ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉੱਤੇ ਬਹੁਤ ਹੀ ਸੰਕਟ ਦੀ ਘੜੀ ਆ। ਸਾਡੇ ਭੈਣ ਭਰਾ ਜਿਹੜੇ ਇਸ ਕੁਦਰਤੀ ਆਫਤ ਨਾਲ ਜੂਝ ਰਹੇ ਆ, ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਉਹ ਇਸ ਦੁੱਖ ਦੀ ਘੜੀ ਚੋਂ ਪਰਮਾਤਮਾ ਉਹਨਾਂ ਨੂੰ ਹੱਥ ਦੇ ਕੇ ਰੱਖੇ ਔਰ ਉਹ ਫੇਰ ਇਸ ਰੰਗਲੇ ਪੰਜਾਬ ਦੇ ਵਿੱਚ ਫੇਰ ਆਪਣੇ ਆਪ ਨੂੰ ਸਥਾਪਿਤ ਕਰਨ। ਔਰ ਮੈਨੂੰ ਪੂਰਨ ਆਸ ਆ ਕਿ ਵਾਹਿਗੁਰੂ ਉਹਨਾਂ ਦੇ ਉੱਤੇ ਮਿਹਰ ਦਾ ਹੱਥ ਰੱਖਣਗੇ ਤੇ ਉਹ ਇਸ ਸੰਕਟ ਦੀ ਘੜੀ ਵਿੱਚੋਂ ਨਿਕਲ ਆਉਣਗੇ।
ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਜਾ ਰਹੇ?
ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਸਾਰੇ ਹੀ ਸਾਡੇ ਐਮਐਲਏ, ਮੰਤਰੀ ਸਾਹਿਬ ਸਾਰੇ ਹੀ ਜਿਹੜੇ ਹੜ੍ਹ ਪੀੜਿਤ ਇਲਾਕੇ ਹਨ ਉਹਨਾਂ ਵਿੱਚ ਦਿਨ ਰਾਤ ਲੋਕਾਂ ਨਾਲ ਰਾਬਤੇ ਵਿੱਚ ਹਨ। ਜਿੱਥੇ ਜਿੱਥੇ ਫਸੇ ਹੋਏ ਹਨ, ਸਾਡਾ ਪ੍ਰਸ਼ਾਸਨ, ਸਰਕਾਰ ਸਾਰੀ ਹੀ ਪੁਰਜ਼ੋਰ ਉੱਥੇ ਜ਼ੋਰ ਲਾ ਰਹੀ ਹੈ ਕਿ ਹਰੇਕ ਪ੍ਰਾਣੀ, ਹਰੇਕ ਇਨਸਾਨ ਦੀ ਜਾਨ ਜਿਹੜੀ ਆ ਉਹ ਸੁਰੱਖਿਅਤ ਰੱਖੀ ਜਾਵੇ। ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਬੜੇ ਦਿਨਾਂ ਤੋਂ ਹਰੀਕੇ ਪੱਤਨ, ਤਰਨ ਤਾਰਨ, ਅੰਮ੍ਰਿਤਸਰ ਦੇ ਅਜਨਾਲਾ, ਰਮਦਾਸ ਵਰਗੇ ਇਲਾਕਿਆਂ ਵਿੱਚ ਦਿਨ ਰਾਤ ਉੱਥੇ ਜੁਟੇ ਹੋਏ ਹਨ ਔਰ ਸਰਕਾਰੀ ਤੌਰ 'ਤੇ ਵੀ ਉਹਨਾਂ ਨੂੰ ਜਿਹੜੀ ਇਸ ਹੜ੍ਹ ਦੇ ਵਿੱਚ ਉਹਨਾਂ ਨੂੰ ਮੈਡੀਸਨਸ ਅਤੇ ਦਵਾਈਆਂ ਵਗੈਰਾ ਪਹੁੰਚਾਉਣ ਦੀ ਉਹਨਾਂ ਦੀ ਜ਼ਿੰਮੇਵਾਰੀ ਉਚੇਚੇ ਤੌਰ 'ਤੇ ਲੱਗੀ ਆ। ਔਰ ਅੱਜ ਵੀ ਉਹ ਆਪਣੇ ਨਾਲ CMO, SMO ਵਗੈਰਾ ਔਰ ਡਾਕਟਰਸ ਦੀ ਟੀਮ ਲੈ ਕੇ ਗਏ ਹਨ। ਮੈਡੀਸਨਸ ਦਾ ਅੱਜ ਉਹਨਾਂ ਨੇ ਉੱਥੇ ਵੰਡਣਾ ਹੈ ਔਰ ਹਰੇਕ ਡਾਕਟਰਸ ਦੀ ਸਲਾਹ ਨਾਲ ਉੱਥੇ ਦਵਾਈਆਂ ਪਹੁੰਚਾਈਆਂ ਜਾਣਗੀਆਂ। ਇਸ ਦੇ ਨਾਲ ਹੀ ਸਾਨੂੰ ਬਹੁਤ ਹੀ ਮਾਣ ਆ ਸਾਡੇ ਹਲਕੇ ਦੇ ਸਰਪੰਚ ਸਾਹਿਬਾਨ ਨਾਲ, ਬਲਾਕ ਪ੍ਰਧਾਨਾਂ ਨਾਲ, ਸਾਡੇ ਕੋਆਰਡੀਨੇਟਰਸ ਹਰੇਕ ਬਲਾਕ ਦੇ, ਹਰੇਕ ਵਿਭਾਗ ਦੇ ਜਿਹੜੇ ਕੋਆਰਡੀਨੇਟਰਸ ਲਾਏ ਆ। ਜਿਵੇਂ ਤੁਸੀਂ ਵੇਖੋਗੇ ਕਿ ਸਾਰੀ ਯੂਥ ਟੀਮ ਅੱਜ ਇੱਥੇ ਪਹੁੰਚੀ ਹੋਈ ਆ। ਸਾਰੇ ਹੀ ਵੋਲੰਟਰੀ ਤੌਰ 'ਤੇ ਆਪਣੇ ਆਪ ਹੀ ਯੋਗਦਾਨ ਪਾ ਰਹੇ ਆ ਹੜ੍ਹ ਪੀੜਿਤ ਇਲਾਕਿਆਂ ਵਿੱਚ ਸਮੱਗਰੀ ਪਹੁੰਚਾਉਣ ਵਿੱਚ। ਕੱਲ੍ਹ ਵੀ, ਅੱਜ ਵੀ ਇੱਥੋਂ ਤੁਸੀਂ ਦੇਖਿਆ ਕਾਫੀ ਜਿਹੜੀ ਰਾਹਤ ਸਮੱਗਰੀ ਆ ਉਹ ਜਾਰੀ ਆ ਔਰ ਕੱਲ੍ਹ ਵੀ ਉਚੇਚੇ ਤੌਰ 'ਤੇ ਮੰਤਰੀ ਸਾਹਿਬ ਵੀ ਇੱਥੇ ਪਹੁੰਚਣਗੇ। ਅੱਜ ਉਹ ਪਹੁੰਚ ਚੁੱਕੇ ਆ ਹਰੀਕੇ ਪੱਤਨ ਵਾਲੀ ਸਾਈਡ, ਕੱਲ੍ਹ ਉਹ ਇੱਥੇ ਆਉਣਗੇ ਔਰ ਕੱਲ੍ਹ ਵੀ ਵੱਡੀ ਮਾਤਰਾ ਵਿੱਚ ਜਿਹੜੀ ਰਾਹਤ ਸਮੱਗਰੀ ਆ ਸਾਡੇ ਪਿੰਡਾਂ ਦੇ ਭਰਾਵਾਂ ਵੱਲੋਂ, ਸਾਡੇ ਸ਼ਹਿਰ ਦੇ ਮੋਤਬਰ ਸਾਰੇ ਹੀ ਆਪਣੇ ਤੌਰ 'ਤੇ ਹੀ ਲੱਗੇ ਹੋਏ ਹਨ ਔਰ ਬੜੇ ਦਿਨਾਂ ਤੋਂ ਹੀ ਆਪਣੇ ਤੌਰ 'ਤੇ ਹੜ੍ਹ ਪੀੜਿਤ ਇਲਾਕਿਆਂ ਵਿੱਚ ਰਸਦ ਜਿਹੜੀ ਆ ਉਹ ਲੈ ਕੇ ਜਾ ਰਹੇ ਹਨ। ਤਾਂ ਸਾਰਿਆਂ ਵੱਲੋਂ ਹੀ, ਸਾਡੀ ਸਾਰੇ ਜੰਡਿਆਲਾ ਗੁਰੂ ਟੀਮ ਵੱਲੋਂ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਅਸੀਂ ਇਸ ਮੁਸ਼ਕਿਲ ਦੀ ਘੜੀ ਵਿੱਚ ਆਪਣੇ ਭੈਣ ਭਰਾਵਾਂ ਲਈ ਖੜੀਏ, ਉਹਨਾਂ ਦੀ ਬਾਂਹ ਫੜ ਕੇ ਮਦਦ ਕਰੀਏ, ਉਹਨਾਂ ਲਈ ਹੌਸਲਾ ਅਫਜ਼ਾਈ ਕਰੀਏ, ਉਹਨਾਂ ਨੂੰ ਹਿੰਮਤ ਦਈਏ ਕਿ ਅਸੀਂ ਉਹਨਾਂ ਨਾਲ ਆ। ਇਹ ਕੁਦਰਤੀ ਆਫਤ ਕਦੇ ਵੀ ਕਿਸੇ ਸਮੇਂ ਵੀ ਆ ਸਕਦੀ ਆ, ਪਰ ਜਿਹੜੀ ਸਭ ਤੋਂ ਵੱਡੀ ਚੀਜ਼ ਆ ਤੁਹਾਡਾ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਜਾ ਕੇ ਖੜ੍ਹ ਜਾਣਾ ਉੱਥੇ, ਇਹ ਸਭ ਤੋਂ ਵੱਡੀ ਹਿੰਮਤ ਹੁੰਦੀ ਆ। ਮੈਨੂੰ ਯਾਦ ਆ 1988 'ਚ ਅਸੀਂ ਫਿਰੋਜ਼ਪੁਰ ਰਹਿੰਦੇ ਸੀ, ਅਸੀਂ ਵੀ ਹੜ੍ਹ ਸਾਡੇ ਘਰ ਵਿੱਚ ਬਹੁਤ ਪਾਣੀ ਆ ਗਿਆ ਸੀ ਤੇ ਉਸ ਸਮੇਂ ਇਸੇ ਤਰ੍ਹਾਂ ਸਾਰੇ ਭੈਣ ਭਰਾ ਜਦੋਂ ਹੌਸਲਾ ਦਿੰਦੇ ਆ ਤੇ ਬੜੀ ਜਲਦੀ ਅਸੀਂ ਉਸ ਜਿਹੜੀ ਸੰਕਟ ਦੀ ਘੜੀ ਆ ਉਹਦੇ ਵਿੱਚ ਸਾਨੂੰ ਹੌਸਲਾ ਮਿਲਦਾ। ਤਾਂ ਸਾਰੇ ਭੈਣ ਭਰਾਵਾਂ ਦਾ ਸਾਥ ਬਹੁਤ ਜ਼ਰੂਰੀ ਆ। ਇੰਨਾ ਹੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੇਰਾ ਅਪੀਲ ਆ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ, ਉਹਨਾਂ ਨਾਲ ਖੜ੍ਹੇ ਹੋਈਏ। ਤਾਂ ਇਹੀ ਵਾਹਿਗੁਰੂ ਅੱਗੇ ਅਰਦਾਸ ਆ। ਮੰਤਰੀ ਸਾਹਿਬ ਦਿਨ ਰਾਤ ਇੱਕ ਕਰ ਰਹੇ ਆ ਔਰ ਬਹੁਤ ਸ਼ਿੱਦਤ ਨਾਲ ਉਹ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ ਆਪਣੇ ਭੈਣ ਭਰਾਵਾਂ ਦੀ। ਇੰਨਾ ਕੁ ਕਹਿੰਦੀ ਹੋਈ।
ਕੀ ਤੁਹਾਡਾ?
ਮੈਂ ਪਿੰਡ ਸਰਜੇ ਤੋਂ ਸਰਪੰਚ ਗੁਰਮੁਖ ਸਿੰਘ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਆਪਾਂ ਸਾਰੇ ਜਾਣੇ ਅੱਜ ਇੱਥੇ ਇਕੱਤਰ ਹੋਏ ਹਾਂ। ਸਾਡੇ ਮਾਣਯੋਗ ਕੈਬਨਿਟ ਮਿਨਿਸਟਰ ਪੰਜਾਬ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਸੁਹਿੰਦਰ ਕੌਰ ਜੀ, ਮੰਤਰੀ ਸਾਹਿਬ ਦੇ ਧਰਮ ਪਤਨੀ। ਤੇ ਆਪਾਂ ਸਭ ਤੋਂ ਪਹਿਲਾਂ ਮਹਾਰਾਜ ਅਗਾੜੀ ਇੱਕ ਅਰਦਾਸ ਹੀ ਕਰਦੇ ਹਾਂ ਕਿ ਜਿਹੜੀ ਕੁਝ ਦਿਨਾਂ ਤੋਂ ਜਿਹੜੀ ਇਹ ਆਫਤ ਪੰਜਾਬ ਦੇ ਉੱਤੇ ਆਈ ਆ, ਆਪਣੇ ਪੰਜਾਬ ਦੇ ਲੋਕਾਂ ਦੇ ਉੱਤੇ, ਤੇ ਸਤਿਗੁਰੂ ਰਹਿਮਤ ਕਰੇ ਕਿ ਜਿਹੜੇ ਕਾਰਜ ਜਿਹੜੇ ਚੱਲ ਰਹੇ ਆ ਸੇਵਾਵਾਂ ਦੇ, ਉਹ ਵੀ ਮਹਾਰਾਜ ਆਪ ਹੀ ਕਰਾ ਰਹੇ ਆ। ਸੋ ਮੰਤਰੀ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਅਸੀਂ ਆਪਣਾ ਹਲਕਾ ਜੰਡਿਆਲਾ ਗੁਰੂ ਤੋਂ ਸਾਡੇ ਸਰਪੰਚ ਸਾਹਿਬ ਵੱਖ-ਵੱਖ ਇਲਾਕਿਆਂ ਤੋਂ, ਯੂਥ ਕਲੱਬ ਦੇ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਆ, ਪਾਰਟੀ ਵੱਲੋਂ ਆਪਾਂ ਮੰਤਰੀ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿੱਦਾਂ ਤੂੜੀ ਆ, ਚੌਕਰ ਆ, ਖਲ ਆ, ਉੱਥੇ ਜਿੰਨੀਆਂ ਵੀ ਲੋੜਵੰਦ ਜਿਹੜੀਆਂ ਚੀਜ਼ਾਂ ਨੇ, ਤੇ ਇਹਦੇ ਵਿੱਚ ਕੁਝ ਗੱਡੀਆਂ ਦੇ ਵਿੱਚ ਜਿੱਦਾਂ ਉੱਥੇ ਆਪਾਂ ਜਿਹੜੀ ਹੜ੍ਹ ਪੀੜਤ ਜਿੰਨੇ ਨੇ, ਅਸੀਂ ਕੱਲ੍ਹ ਵੀ ਉੱਥੇ ਗਏ ਸੀਗੇ ਮੰਤਰੀ ਸਾਹਿਬ ਦੇ ਨਾਲ, ਪਰਸੋਂ ਵੀ ਮੰਤਰੀ ਸਾਹਿਬ 5-7 ਦਿਨ ਤੋਂ ਉੱਥੇ ਹੀ ਨੇ।
ਯੂਥ ਕਲੱਬ ਸਾਰੇ ਬੁਲਾ।
ਕੱਲ੍ਹ ਜੋ ਉੱਥੇ ਜਾ ਕੇ ਦੇਖਿਆ ਆ ਕਿ ਜਿੱਦਾਂ ਉੱਥੇ ਆਪਾਂ ਨੂੰ ਜ਼ਰੂਰਤ ਹੈਗੀ ਸੁੱਕੇ ਦੁੱਧ ਦੀ ਜ਼ਰੂਰਤ ਆ, ਤੂੜੀ, ਚਾਰਾ ਤੇ ਹੋਰ ਜਿਹੜੀਆਂ ਚੀਜ਼ਾਂ ਵਾ, ਉਹ ਸਾਰੀਆਂ ਆਪਾਂ ਲਗਾਤਾਰ ਉੱਥੇ ਪਹੁੰਚਾ ਰਹੇ ਹਾਂ। ਮੈਡੀਸਨ ਜਾ ਰਹੀ ਆ, ਅੱਜ ਮੰਤਰੀ ਸਾਹਿਬ ਦੀ ਡਿਊਟੀ ਲੱਗੀ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਸ਼ੂਆਂ ਲਈ ਮੈਡੀਸਨ ਔਰ ਬੱਚਿਆਂ ਵਾਸਤੇ ਅਗਾਂਹ ਬਿਮਾਰੀ ਫੈਲਣ ਦਾ ਬਹੁਤ ਖਤਰਾ ਆ ਕਿ ਮੱਛਰ ਉੱਥੇ ਬਹੁਤ ਆ। ਹੁਣ ਅਸੀਂ ਆਪਣੀਆਂ ਗੱਡੀਆਂ ਦੇ ਵਿੱਚ ਆਟੋਮਾਸ ਵੀ ਲਈ ਆ, ਮੋਮਬੱਤੀਆਂ ਦੀ ਜ਼ਰੂਰਤ ਆ ਕਿਉਂਕਿ ਬਿਜਲੀ ਬੰਦ ਆ, ਬਿਜਲੀ ਅਜੇ ਵੀ ਅੱਗੇ 10-15 ਦਿਨ ਆਉਣ ਦੀ ਕੋਈ ਉੱਥੇ ਉਮੀਦ ਨਹੀਂ ਹੈਗੀ ਔਰ ਮੈਡੀਸਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਸੁੱਕਾ ਦੁੱਧ ਜਿਹਦੀ ਵੈਲੀਡਿਟੀ ਜ਼ਿਆਦਾ ਵਾ 80-90 ਦਿਨ ਦੀ, ਉਹ ਵੀ ਦੁੱਧ ਅੱਜ ਲੈ ਕੇ ਅਸੀਂ ਗੱਡੀਆਂ ਦੇ ਵਿੱਚ ਰੱਖਿਆ ਤੇ ਉੱਥੇ ਬੇੜੀਆਂ ਦੇ ਨਾਲ ਪ੍ਰਸ਼ਾਸਨ ਵੀ ਫੁੱਲ ਮਦਦ ਕਰ ਰਿਹਾ, ਹੋਰ NGOs ਵੀ ਲੱਗੀਆਂ ਨੇ ਤੇ ਸਰਕਾਰ ਵੀ ਆਪਣੀ ਤਰਫ ਤੋਂ ਜਿਹੜਾ ਵੱਡਾ ਜਿਹੜਾ ਯੋਗਦਾਨ ਜਿਹੜੀ ਪਾ ਰਹੀ ਆ। ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਆਪਣੇ ਲੋਕ ਪਿੰਡਾਂ ਦੇ ਵਿੱਚ ਜਾ ਕੇ ਸਾਰਾ ਕਾਰਜ ਕਰ ਰਹੇ ਨੇ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਜਿਹੜਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ। ਸੋ ਮੈਂ ਇੰਨਾ ਕਹਿੰਦਾ ਧੰਨਵਾਦ ਕਰਦਾ ਜੀ।
ਮੈਂ ਅਮਰੀਕ ਸਿੰਘ ਸੋਢੀ, ਬਲਾਕ ਪ੍ਰਧਾਨ ਜੰਡਿਆਲਾ ਗੁਰੂ, ਆਮ ਆਦਮੀ ਪਾਰਟੀ।
ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਮਾਨਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੀ ਯੋਗ ਅਗਵਾਈ ਹੇਠ ਜੋ ਇੱਥੋਂ ਆਪਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਜੋ ਉਹਨਾਂ ਦੀ ਹਰੀਕੇ ਪੱਤਣ ਦੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਡਿਊਟੀ ਲਾਈ ਗਈ ਸੀ, ਸੋ ਉਸੇ ਲੜੀ ਦੇ ਤਹਿਤ ਅੱਜ ਅਸੀਂ ਇੱਥੋਂ ਇੱਕ ਬਹੁਤ ਵੱਡਾ ਕਾਫਲਾ ਲੈ ਕੇ ਉਹਨਾਂ ਦੀ ਅਗਵਾਈ ਦੇ ਹੇਠ ਅੱਜ ਹਰੀਕੇ ਪੱਤਣ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਰਾਹਤ ਸਮੱਗਰੀ ਲੈ ਕੇ ਜਾ ਰਹੇ ਹਾਂ। ਸੋ ਹਰਭਜਨ ਸਿੰਘ ਈਟੀਓ ਜੀ ਵੱਲੋਂ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਟੀਮ ਨੂੰ ਦਿੱਤੇ ਗਏ ਹਨ, ਉਸੇ ਲੜੀ ਦੇ ਤਹਿਤ ਅੱਜ ਅਸੀਂ ਇਹ ਸਾਰੀ ਰਾਹਤ ਸਮੱਗਰੀ ਲੈ ਕੇ ਜਾ ਰਹੇ ਹਾਂ।
ਸਤਿੰਦਰ ਸਿੰਘ ਹੈ ਜੀ।
ਸਤਿੰਦਰ ਸਿੰਘ ਜੀ, ਜੋ ਇਸ ਟਾਈਮ ਤੇ ਹਾਲਾਤ ਬਣੇ ਪਏ ਪੰਜਾਬ ਦੇ, ਕਿਸ ਤਰ੍ਹਾਂ ਦੇ ਬਣੇ ਹਾਲਾਤ?
ਹਾਲਾਤ ਤੇ ਬਹੁਤ ਬੁਰੇ ਬਣੇ ਪਏ ਆ ਜੀ, ਸਾਰੇ ਪੰਜਾਬ ਦਾ ਹੜ੍ਹ ਦੀ ਮਾਰ ਨਾਲ ਡੁੱਬਿਆ ਪਿਆ ਅਤੇ ਇਸ ਕਰਕੇ ਹਲਕਾ ਜੰਡਿਆਲਾ ਗੁਰੂ ਤੋਂ ਵੱਖੋ ਵੱਖੋ ਪਿੰਡਾਂ ਤੋਂ ਰਾਹਤ ਸਮੱਗਰੀ ਚੱਲੀ ਆ ਜੀ ਅਤੇ ਇਸ ਕਰਕੇ ਉੱਥੇ ਸਾਰਾ ਕੁਛ ਪਹੁੰਚੂਗਾ।
ਕਿਸ ਤਰ੍ਹਾਂ ਦੀ ਸਮੱਗਰੀ ਜਾ ਰਹੀ ਹੈ?
ਇਹਦੇ ਵਿੱਚ ਜਿਸ ਤਰ੍ਹਾਂ ਹੀ ਪਸ਼ੂਆਂ ਲਈ ਚਾਰਾ ਜੀ, ਆਪਣਾ ਚੋਕਰ ਆ, ਖਲ ਆ, ਤੂੜੀ ਆ ਅਤੇ ਬੱਚਿਆਂ ਲਈ ਓਡੋਮੋਸ, ਜਿਸ ਤਰ੍ਹਾਂ ਦੱਸਿਆ ਤੁਹਾਨੂੰ ਸਰਪੰਚ ਸਾਹਿਬ ਨੇ, ਸੁੱਕਾ ਦੁੱਧ ਆ, ਹੋਰ ਬੜਾ ਕੁਛ ਵੀ ਜਾ ਰਿਹਾ ਜੀ ਸਾਰਾ।
ਸਾਡੇ ਪੰਜਾਬ ਤੇ ਆਇਆ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਪਹਿਲੇ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸਾਡਾ ਪੰਜਾਬ ਦੇ 1200 ਪਿੰਡ ਲਾਗੇ ਛਾਗੇ ਜਿਹੜਾ ਵਾ ਸਾਡਾ ਹੜ੍ਹ ਦੇ ਨਾਲ ਇਸ ਵੇਲੇ ਪੀੜਤ ਨੇ ਔਰ ਬੜੀ ਤਰਾਸਦੀ ਦੀ ਗੱਲ ਹੈ ਜੀ ਇਹ ਸਾਡੇ ਪੰਜਾਬ ਵਾਸਤੇ ਕਿ ਸਾਡਾ ਪੰਜਾਬ ਇੱਕ ਅਜਿਹਾ ਸੂਬਾ ਜੋ ਹਮੇਸ਼ਾ ਹੀ ਅੱਗੇ ਵੱਧ ਕੇ ਦੂਜਿਆਂ ਦੀ ਮਦਦ ਕਰਦਾ, ਪਰ ਇਸ ਵੇਲੇ ਸਾਨੂੰ ਬੜਾ ਇਸ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਖੁਦ ਹੀ ਮਦਦ ਕਰ ਰਿਹਾ। ਸਾਡੇ ਵਾਸਤੇ ਕੋਈ ਦੂਜਾ ਸੂਬਾ ਮਦਦ ਕਰਨ ਵਾਸਤੇ ਅਜੇ ਨਹੀਂ ਪਹੁੰਚਿਆ, ਨਾ ਹੀ ਸਾਨੂੰ ਕੇਂਦਰ ਸਰਕਾਰ ਨੇ ਸਾਡੇ ਵਾਸਤੇ ਕੋਈ ਹਾਅ ਦਾ ਨਾਅਰਾ ਮਾਰਿਆ ਅਜੇ ਤੱਕ। ਸਾਡੇ ਸਤਿਕਾਰਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਤਕਰੀਬਨ ਤਕਰੀਬਨ ਮੇਰਾ 15 ਦਿਨ ਹੋ ਗਿਆ ਲਗਾਤਾਰ ਜਿਹੜੇ ਆ ਉਹ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ ਤਰਨਤਾਰਨ ਹਲਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਹਰੀਕੇ, ਫਿਰੋਜ਼ਪੁਰ, ਸਾਰਾ ਹੀ ਇੱਧਰ ਦਾ ਇਲਾਕੇ ਦਾ ਦੌਰਾ ਕਰ ਰਹੇ ਨੇ ਅਤੇ ਬੜੀ ਦਿਨ ਰਾਤ ਮਿਹਨਤ ਕਰ ਰਹੇ ਨੇ। ਔਰ ਇਹ ਮੈਂ ਇੱਕ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹਾਂਗਾ ਕਿ ਇਹ ਪਹਿਲੀ ਆਫਤ ਸਾਡੇ 'ਤੇ ਪਹਿਲੀ ਵਾਰੀ ਨਹੀਂ ਆਈ, ਬਹੁਤ ਵਾਰੀ ਪੰਜਾਬ 'ਤੇ ਆਫਤ ਆ ਚੁੱਕੀ ਹੈ। 88 'ਚ ਬੜਾ ਵੱਡਾ ਹੜ੍ਹ ਆਇਆ, 19 'ਚ ਆਇਆ, 23 'ਚ ਆਇਆ, ਪਰ ਪਹਿਲੀ ਵਾਰੀ ਹੋਇਆ ਵਾ ਕਿ ਸਰਕਾਰ ਜਿਹੜੀ ਆ ਜਾ ਕੇ ਖੁਦ ਜਾ ਕੇ ਮੰਤਰੀ, ਜਿੰਨੇ ਵੀ ਮੰਤਰੀ ਨੇ ਸਾਡੇ, ਜਿੰਨੇ ਵੀ MLAs ਨੇ, ਸਾਡੇ ਸੰਗਠਨ ਵਾਲੇ ਨੇ ਜਿੰਨੇ, ਸਾਰੇ ਹੀ ਜਾ ਕੇ ਮਨੋਂ ਤਨੋਂ ਹੋ ਕੇ ਜੀ ਜਿਹੜੇ ਲਾ ਕੇ ਉੱਥੇ ਲੱਗੇ ਨੇ। ਸੋ ਮੰਤਰੀ ਸਾਹਿਬ ਦੇ ਉਦੇਸ਼ਾਂ ਦੇ ਮੁਤਾਬਕ ਅੱਜ ਦੀ ਜਿਹੜੀ ਇਹ ਸਮੱਗਰੀ, ਰਾਹਤ ਸਮੱਗਰੀ ਆ, ਉਹ ਹਰੀਕੇ ਸਾਈਡ ਨੂੰ ਜਾ ਰਹੀ ਆ ਅਤੇ ਕੱਲ੍ਹ ਜਿਹੜੀ ਆ ਤਕਰੀਬਨ ਤਕਰੀਬਨ ਇੱਥੋਂ 10-15 ਟਰਾਲੀਆਂ ਜਿਹੜੀਆਂ ਉਹ ਜਾਣਗੀਆਂ ਅਜਨਾਲੇ ਵਾਸਤੇ। ਸੋ ਇਹ ਸਾਡਾ ਫਰਜ਼ ਬਣਦਾ ਜੀ, ਇਹ ਕੋਈ ਕਿਸੇ ਦੇ ਅਹਿਸਾਨ ਨਹੀਂ ਕਰ ਰਹੇ ਅਸੀਂ, ਸਾਡਾ ਬੜਾ ਸਾਰਿਆਂ ਦਾ ਰਲ ਕੇ ਫਰਜ਼ ਬਣਦਾ ਕਿ ਭਾਈ ਸਾਹਿਬ ਨੇ ਕਿਹਾ ਪਾਰਟੀ ਬਾਜੀ ਤੋਂ ਉੱਠ ਕੇ, ਪਾਰਟੀ ਬਾਜੀ ਤੋਂ ਉੱਠ ਕੇ ਸਾਰੇ ਕੰਮ ਕਰਨੇ ਚਾਹੀਦੇ ਆ। ਪਰ ਸਾਨੂੰ ਇਸ ਚੀਜ਼ ਦਾ ਸਕੂਨ ਹੈ ਕਿ ਸਾਡੇ ਜਿਹੜੀ ਇਹ ਸਰਕਾਰ ਹੈ ਉਹ ਪੂਰੀ ਪੱਬਾਂ ਭਾਰ ਹੈ, ਸਾਡਾ ਪ੍ਰਸ਼ਾਸਨ ਪੂਰਾ ਪੱਬਾਂ ਭਾਰ ਹੈ, ਪਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਅਤੇ ਮੈਂ ਤਾਂ ਇਹੀ ਤੁਹਾਡੇ ਮਾਧਿਅਮ ਨਾਲ ਸਾਰੀ ਸੰਗਤ ਨੂੰ ਇੱਕ ਬੇਨਤੀ ਕਰਾਂਗਾ ਕਿ ਆਪਾਂ ਜਿੱਥੇ ਸਵੇਰੇ ਉੱਠ ਕੇ ਆਪਣੇ ਵਾਸਤੇ, ਘਰਾਂ ਵਾਸਤੇ ਸੁੱਖ ਸ਼ਾਂਤੀ ਮੰਗਦੇ ਹਾਂ, ਆਪਾਂ ਇਹਨਾਂ ਹੜ੍ਹ ਪੀੜਤਾਂ ਵਾਸਤੇ ਅਰਦਾਸ ਕਰਿਆ ਕਰੀਏ ਤੇ ਉਹ ਗੁਰੂ ਮਹਾਰਾਜ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਬਸ ਕਰੋ ਹੁਣ। ਸਾਡੇ ਜਿਹੜੇ ਪਸ਼ੂ ਵੇਖੋ ਬੇਜ਼ੁਬਾਨ, ਜਿਹੜੇ ਬੋਲਦਾ ਬੰਦਾ ਤੇ ਇੱਧਰ ਉੱਧਰ ਹੋ ਜਾਂਦਾ, ਉਹਨਾਂ ਦਾ ਬੜਾ ਵੱਡਾ ਨੁਕਸਾਨ ਹੋ ਗਿਆ। ਸੋ ਤੁਸੀਂ ਦੇਖ ਰਹੇ ਹੋ ਚਾਰਾ ਜਾ ਰਿਹਾ ਵਾ, ਚੋਕਰ ਜਾ ਰਹੀ ਆ, ਹੋਰ ਸਮਾਨ ਜਿਹੜਾ ਪਸ਼ੂਆਂ ਵਾਸਤੇ ਜੁਦਾਈਆਂ, ਮੈਡੀਸਨ ਵੀ ਜਾ ਰਹੀ ਆ। ਸੋ ਇਹ ਰਲ ਮਿਲ ਕੇ ਇਹ ਘੜੀ ਆ ਜੀ, ਇਹਨੂੰ ਸਾਰੇ ਰਲ ਮਿਲ ਕੇ ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਆ ਕਿ ਤੁਸੀਂ ਅਪੀਲ ਕਰੋ ਸਾਰਿਆਂ ਨੂੰ ਕਿ ਆਪਾਂ ਸਾਰਾ ਪੰਜਾਬ ਇੱਕ ਆ ਤੇ ਸਾਰਿਆਂ ਨੇ ਰਲ ਕੇ ਇਸ ਸੰਕਟ ਦੇ ਵਿੱਚੋਂ ਨਿਕਲਣਾ। ਮੰਤਰੀ ਸਾਹਿਬ ਸਾਡੇ ਵੇਖੋ ਦਿਨ ਰਾਤ ਇੱਕ ਕੀਤੀ ਹੋਈ ਇਹਨਾਂ ਨੇ। ਮੇਰਾ ਖਿਆਲ ਹੈ ਕਿ ਰਾਤੀ ਪਤਾ ਨਹੀਂ ਕਿੰਨੇ ਵਜੇ ਆਉਂਦੇ ਤੇ ਕਿੰਨੇ ਵਜੇ ਸਵੇਰੇ ਫਿਰ ਨਿਕਲ ਜਾਂਦੇ ਆ। ਸੋ ਬੜੀ ਹਿੰਮਤ ਹੈ ਉਹਨਾਂ ਦੀ। ਸੋ ਅਸੀਂ ਗੁਰੂ ਮਹਾਰਾਜ ਉਹਨਾਂ ਅੱਗੇ ਅਰਦਾਸ ਕਰਦੇ ਹਾਂ, ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਸਾਨੂੰ ਸਿਹਤ ਜਾਫੀ ਦੇਵੇ, ਲੰਮੀ ਉਮਰਾਂ ਕਰ ਦੇਵੇ ਤੇ ਇਸੇ ਤਰ੍ਹਾਂ ਇਹਨਾਂ ਨੂੰ ਸੇਵਾ ਕਰਨ ਦਾ ਬਲ ਦੇਵੇ।